ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਕਾਰਨ ਵਿਚਾਲੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਦੇ ਵਿੱਚ ਵਾਧਾ ਹੋ ਚੁੱਕਿਆ ਹੈ। ਦਿਨ ਤੇ ਰਾਤ ਦੇ ਤਾਪਮਾਨ ਦੇ ਵਿੱਚ ਕਰੀਬ 10 ਡਿਗਰੀ ਤੋਂ ਜ਼ਿਆਦਾ ਦਾ ਫਰਕ ਦਰਜ ਕੀਤਾ ਗਿਆ। ਤਾਂ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ 7 ਡਿਗਰੀ ਦਰਜ ਹੋਇਆ। ਦੱਸਦੇ ਕਿ ਪਰਸੋਂ ਪਏ ਮੀਂਹ ਤੋਂ ਬਾਅਦ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ ਤੇ ਮੌਸਮ ਵਿਭਾਗ ਦੇ ਮੁਤਾਬਕ ਵੀ ਇਸ ਵਾਰ ਠੰਡ ਜ਼ਿਆਦਾ ਪੈਣ ਦੀ ਸੰਭਾਵਨਾ ਹੈ। ਤਾਂ ਕਿਤੇ ਨਾ ਕਿਤੇ ਕਾਫੀ ਸਾਰੀ ਜੋ ਚਿੰਤਾ ਹੋ ਜਾਂਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਉਣ ਵਾਲੇ ਕੁਝ ਮਹੀਨੇ ਹਨ ਉਹਨਾਂ ਦੇ ਵਿੱਚ ਕੜਾਕੇ ਦੀ ਠੰਡ ਪੈਣ ਦੇ ਪੂਰੇ ਅਸਾਰ ਬਣਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਪਿਛਲੇ 2 ਦਿਨ ਪਹਿਲਾਂ ਹੋਈ ਬਾਰਿਸ਼ ਤੋਂ ਬਾਅਦ ਇਹ ਪੂਰੀ ਜੋ ਰਿਕਾਰਡਸ ਨੇ ਤੁਹਾਨੂੰ ਦੱਸ ਰਿਹਾ ਕਿਸ ਤਰੀਕੇ ਦੇ ਨਾਲ ਤਾਪਮਾਨ ਦੇ ਵਿੱਚ 10 ਡਿਗਰੀ ਦੇ ਨਾਲ ਗਿਰਾਵਟ ਦਰਜ ਕੀਤੀ ਗਈ ਹੈ। ਸਵੇਰ ਅਤੇ ਰਾਤ ਦੀ ਜੇਕਰ ਖਾਸ ਤੌਰ ਤੇ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ ਔਰ ਆਮ ਨਾਲੋਂ ਜ਼ਿਆਦਾ ਠੰਡ ਹੁਣ ਜੋ ਹੈ ਮਹਿਸੂਸ ਹੋਣ ਲੱਗ ਗਈ ਹੈ। ਤਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਤੋਂ ਬਾਅਦ ਜੋ ਹੇਠਲੇ ਮੈਦਾਨੀ ਇਲਾਕੇ ਨੇ ਉਹਨਾਂ ਦੇ ਵਿੱਚ ਠੰਡ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਜੇਕਰ ਪਹਾੜਾਂ ਦੀ ਗੱਲ ਕਰੀਏ ਤਾਂ ਬਰਫ਼ਬਾਰੀ ਵੀ ਸ਼ਾਨਦਾਰ ਹੋ ਰਹੀ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਮਲੇਸ਼ੀਆ ਦੇ ਵਿੱਚ ਫਸਿਆ ਪੰਜਾਬ ਦਾ ਇੱਕ ਨੌਜਵਾਨ ਸਹੀ ਸਲਾਮਤ ਵਾਪਸ ਆਪਣੇ ਘਰ ਦੇ ਵਿੱਚ ਪਰਤ ਆਇਆ। ਜਲੰਧਰ ਦੇ ਨਸੀਰਪੁਰ ਦੇ ਰਹਿਣ ਵਾਲੇ ਦਲਜੀਤ ਸਿੰਘ ਨੇ ਦੱਸਿਆ ਕਿ ਮਲੇਸ਼ੀਆ ਦੀ ਜੇਲ੍ਹ ਦੇ ਵਿੱਚ ਕਈ ਪੰਜਾਬੀ ਮੁੰਡੇ ਸਾਲਾਂ ਤੋਂ ਕੈਦ ਹਨ, ਜਿਨ੍ਹਾਂ ਦੇ ਵਿੱਚੋਂ ਬਹੁਤੇ ਆਪਣੇ ਮਾਪਿਆਂ ਦੇ ਸੰਪਰਕ ਨੰਬਰ ਤੱਕ ਭੁੱਲ ਚੁੱਕੇ ਹਨ ਅਤੇ ਘਰ ਦੇ ਨਾਲ ਰਾਬਤਾ ਨਹੀਂ ਕਰ ਸਕਦੇ। ਦਲਜੀਤ ਸਿੰਘ ਨੇ ਦੱਸਿਆ ਕਿ ਉਹ 2018 ਦੇ ਵਿੱਚ ਟੂਰਿਸਟ ਵੀਜ਼ੇ ਤੇ ਮਲੇਸ਼ੀਆ ਗਿਆ ਸੀ। ਕਈ ਸਾਲ ਉੱਥੇ ਮਿਹਨਤ ਕਰਨ ਦੇ ਬਾਵਜੂਦ ਨਾ ਤਾਂ ਇਸ ਨੂੰ ਤਨਖਾਹ ਮਿਲੀ ਤੇ ਨਾ ਹੀ ਇਨਸਾਫ। ਮਾਲਕਾਂ ਦੇ ਵੱਲੋਂ ਧੋਖਾਧੜੀ ਦਾ ਸ਼ਿਕਾਰ ਹੋਣ ਉੱਪਰੋਂ ਉਸ ਨੂੰ ਪੁਲਿਸ ਨੇ ਫੜ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਮੈਂ ਮਲੇਸ਼ੀਆ ਗਿਆ ਸੀ। ਮਲੇਸ਼ੀਆ ਮੈਂ ਕੰਮ 'ਤੇ ਲੱਗਾ।
ਕਦੋਂ ਗਏ ਸੀ ਤੁਸੀਂ ਮਲੇਸ਼ੀਆ?
ਮੈਂ 2018 'ਚ ਗਿਆ ਸੀ।
ਉੱਥੇ ਕੀ ਕੰਮ ਕਰਦੇ ਸੀ ਤੇ ਕਿਹੜੇ ਵੀਜ਼ੇ ਤੇ ਗਏ ਸੀ?
ਉੱਥੇ ਮੈਂ ਕੰਮ ਤਾਮਲਾ ਕੋਲ ਕਰਦਾ ਸੀ। ਉਹਨਾਂ ਨੇ ਮੇਰੇ ਕੋਲ ਪਾਸਪੋਰਟ ਵੀ ਨਹੀਂ ਦਿੱਤਾ ਅਤੇ ਮੇਰੇ ਕੋਲ ਕੰਮ ਕਰਾਉਂਦੇ ਰਹੇ, ਨਾ ਸੈਲਰੀ ਦਿੱਤੀ, ਧੱਕੇ ਨਾਲ ਕੰਮ ਲੈਂਦੇ ਸੀਗੇ।
ਤੇ ਕੋਈ ਤਸ਼ੱਦਦ ਵੀ ਕਰ ਰਹੇ ਸੀ ਤੁਹਾਡੇ ਨਾਲ?
ਕੋਈ ਨਹੀਂ, ਕੋਈ ਨਹੀਂ, ਇੱਦਾਂ ਦਾ ਕੁਛ ਨਹੀਂ। ਬਾਅਦ 'ਚੋਂ ਮੈਨੂੰ ਉਹਨਾਂ ਨੇ, ਮੈਂ ਫੜਿਆ ਗਿਆ ਜੇਲ੍ਹ 'ਚ। ਜੇਲ੍ਹ ਤੋਂ ਬਾਅਦ ਮੈਂ ਇਮੀਗ੍ਰੇਸ਼ਨ ਗਿਆ। ਇਮੀਗ੍ਰੇਸ਼ਨ ਨੇ ਮੈਨੂੰ 5 ਮਹੀਨਿਆਂ ਛੱਡਣ ਦਾ ਫੈਸਲਾ ਕੀਤਾ। 5 ਮਹੀਨੇ ਮਗਰੋਂ ਕੁਛ ਨਹੀਂ ਛੱਡਿਆ ਇਮੀਗ੍ਰੇਸ਼ਨ ਨੇ। ਉਸ ਤੋਂ ਮਗਰੋਂ ਮੇਰੇ ਘਰ ਵਾਲਿਆਂ ਨੇ ਪੈਰਵਾਈ ਕੀਤੀ, ਬਾਬਾ ਜੀ ਉਹਨਾਂ ਨੂੰ ਕਿਹਾ, ਬਾਬਾ ਜੀ ਉਹਨਾਂ ਨੇ ਮੇਰਾ ਕੰਮ ਕਰਾਇਆ, ਮੈਂ ਇੰਡੀਆ ਵਾਪਸ ਆਇਆ।
ਮੋਗਾ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਮਾਈਨਿੰਗ ਦਾ ਮਾਮਲਾ ਦਰਜ ਹੋਣ ਦੇ ਵਿਰੋਧ ਵਿੱਚ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕੀਤਾ ਤੇ ਮਾਮਲਾ ਰੱਦ ਕਰਨ ਦੀ ਵੀ ਮੰਗ ਕੀਤੀ।
ਕਿਸਾਨ ਆ ਜਿਹੜਾ ਆਪਦੇ ਖੇਤ ਚੋਂ ਆਪ ਰੇਤਾ ਚੱਕਦਾ ਤੇ ਉਹਦੇ ਤੇ ਇਹ ਪਰਚੇ ਕੱਟਦੇ ਆ। ਇਹ ਆਹ ਹੀ ਜਿਹੜਾ ਹੋਇਆ, ਪਰਸੋਂ ਵੀ ਹੋਇਆ, ਪਹਿਲਾਂ ਪਿੰਡ ਆਪਣਾ ਭੌਰਾ, ਉਹਨਾਂ ਤੇ ਪਰਚਾ ਦਰਜ ਕੀਤਾ ਇਹਨਾਂ ਨੇ ਸੰਗਲ ਮੰਜਲੀ। ਪਰਸੋਂ ਇਹਨਾਂ ਨੇ ਉਸ ਕਿਸਾਨ ਦੇ ਉੱਥੇ ਜਾ ਕੇ ਖੇਤ ਦੇ ਵਿੱਚ ਉਹਨਾਂ ਦੀ ਜਿਹੜੀ ਪੋਪਲਾਈਨ ਆ ਉਹ ਵੀ ਲੱਦ ਕੇ ਲੈ ਆਏ ਧਰਮਕੋਟ ਥਾਣੇ ਦੇ ਵਿੱਚ, ਤੇ ਕਿਸਾਨ ਤੇ ਉਸ ਤੇ ਪਰਿਵਾਰ ਤੇ ਪਰਚਾ ਕੀਤਾ, ਤੇ ਕੱਲ ਉਸ ਕਿਸਾਨ ਦੀ ਇਹਨਾਂ ਨੇ ਰਿਸਟ ਪਾਤੀ ਇੱਥੋਂ ਗ੍ਰਿਫਤਾਰ ਕਰਕੇ। ਔਰ ਉਸ ਖੱਡੇ ਦੇ ਨਾਲ ਜਿੱਥੇ ਕਿਸਾਨ ਆ ਰੇਤਾ ਆਪਦੀ ਕੱਢ ਰਿਹਾ ਸੀ, ਉਹਦੇ ਨਾਲ ਹੀ ਤਿੰਨ ਹੋਰ ਚੱਲ ਰਹੀਆਂ ਪੋਪਲਾਈਨਾਂ, ਜਿਹੜੀਆਂ ਤਿੰਨ ਮਤਲਬ ਠੱਡੇ ਆ, ਜਿਹਦੇ ਵਿੱਚ ਲਾਡੀ ਢੋਸ ਦਾ ਵੀ ਹਿੱਸਾ, ਔਰ ਉੱਥੇ ਕੋਈ ਕਾਰਵਾਈ ਨਹੀਂ।
ਸੰਗਰੂਰ ਦੇ ਭਵਾਨੀਗੜ੍ਹ ਨੇੜਲੇ ਪਿੰਡ ਪੱਟੀਵਾਲ ਕਲਾਂ ਦੇ ਵਿੱਚ ਇੱਕ ਕਿਸਾਨ ਤੇ ਬਿਨਾਂ ਪਰਾਲੀ ਸਾੜਨ ਜੁਰਮਾਨਾ ਲਗਾਉਣ ਦੀ ਖਬਰ ਸਾਹਮਣੇ ਆਈ ਹੈ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਬਲਵਿੰਦਰ ਸਿੰਘ ਨੇ ਕਿਹਾ ਕਿ ਪ੍ਰਸ਼ਾਸਨ ਨੇ ਉਸ ਨੂੰ ਪਰਾਲੀ ਸਾੜਨ ਦਾ ਜੁਰਮਾਨਾ ਲਗਾਇਆ, ਜਦਕਿ ਉਹਨਾਂ ਅਜੇ ਤੱਕ ਪਰਾਲੀ ਨੂੰ ਕੋਈ ਅੱਗ ਨਹੀਂ ਲਗਾਈ ਹੈ। ਕਿਸਾਨ ਦਾ ਇਹ ਕਹਿਣਾ ਹੈ ਕਿ 20 ਦਿਨ ਤੋਂ ਪਰਾਲੀ ਖੇਤ ਦੇ ਵਿੱਚ ਪਈ ਹੈ ਤੇ ਉਹ ਬੇਲਰ ਦੀ ਉਡੀਕ ਕਰ ਰਹੇ ਨੇ। ਉਲਟਾ ਕੋਈ ਹੱਲ ਕਰਨ ਦੀ ਬਜਾਏ ਪ੍ਰਸ਼ਾਸਨ ਨੇ ਜੁਰਮਾਨਾ ਲਗਾ ਦਿੱਤਾ।
ਇਹ ਖੇਤ ਦੇ ਵਿੱਚ, ਇਹ ਖੇਤ ਹੈ ਨਵਜੋਤ ਸਿੰਘ ਕਿਸਾਨ ਦਾ, 6 ਏਕੜ ਦਾ ਮਾਲਕ ਹੈ। ਇੱਥੇ ਬਿਨਾਂ ਅੱਗ ਲਾਏ ਇਹਨਾਂ ਦੀ ਸੈਟਲਾਈਟ ਦੀ ਗੰਦੀ ਕਰਤੂਤ, ਬਿਨਾਂ ਅੱਗ ਲਾਏ ਇਹਨੂੰ ਜੁਰਮਾਨਾ ਕਰਤਾ। ਫੋਨ ਆਇਆ ਉਧਰੋਂ ਪਟਵਾਰੀ ਸਾਹਿਬ ਵੱਲੋਂ ਵੀ ਜੁਰਮਾਨਾ ਭਰ ਕੇ ਜਾਓ।